ਕੰਧ ਓਹਲੇ ਪਰਦੇਸ, ਕੰਧ ਓਹਲੇ ਪਰਦੇਸ।
ਕੰਧ ਓਹਲੇ ਪਰਦੇਸ।
ਕੰਧ ਓਹਲੇ ਪਰਦੇਸ।
ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਨਾਗਰਿਕ ਅਮਰੀਕਾ ਨੇ ਡਿਪੋਰਟ ਕੀਤੇ ਨੇ। ਅੱਜ ਉਹਦਾ ਜਹਾਜ਼ ਜਿਹੜਾ ਵਾ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਅਮਰੀਕਾ ਦਾ ਫੌਜੀ ਜਹਾਜ਼ ਉਹਨਾਂ ਨੂੰ ਲੈ ਕੇ ਆਇਆ। ਪਤਾ ਇਹ ਲੱਗਿਆ ਕਿ ਸਾਰਾ ਰਾਹ ਉਹਨਾਂ ਨੂੰ ਹੱਥਕੜੀਆਂ ਲਾ ਕੇ ਇੱਥੇ ਲੈ ਕੇ ਆਏ ਨੇ। ਜਿਹੜਾ ਇਹ ਰੌਲਾ ਪੈ ਰਿਹਾ ਕਿ 205 ਇੰਡੀਅਨਸ ਡਿਪੋਰਟ ਕੀਤੇ ਨੇ, ਅਸਲ ਵਿੱਚ ਜਿਹੜਾ ਜਦੋਂ ਚੈੱਕ ਕੀਤਾ ਪ੍ਰੋਪਰ ਫੈਕਟ, ਤਾਂ 104 ਨਾਗਰਿਕ ਜਿਹੜੇ ਨੇ ਇੰਡੀਆ ਦੇ, ਉਹ ਅਮਰੀਕਾ ਨੇ ਜਿਹੜੇ ਇਲੀਗਲ ਸਟੇ ਕਰ ਰਹੇ ਸੀ, ਉਹ ਡਿਪੋਰਟ ਕੀਤੇ ਨੇ। ਇਹਨਾਂ 104 ਦੇ ਵਿੱਚ 30 ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ ਔਰ ਖਾਸ ਤੌਰ ਤੇ ਦੁਆਬੇ ਦੇ ਰਹਿਣ ਵਾਲੇ ਨੇ ਤੇ ਕੁਝ ਬੰਦੇ ਮੇਰੀ ਆਪਣੀ ਕਨਸਟੀਟੂਐਂਸੀ ਭੁਲੱਥ ਦੇ ਵੀ ਨੇ, ਸ਼ਾਇਦ ਚਾਰ ਨੇ, ਹਲੇ ਲਿਸਟ ਪੂਰੀ ਡਿਟੇਲ ਚ ਆਊਗੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦਾ ਵਾਂ, ਕਿਉਂਕਿ ਇਹ ਉਹ ਬੱਚੇ ਨੇ ਜਿਹੜੇ ਪੰਜਾਬ ਦੇ ਵਿੱਚ ਹਤਾਸ਼ ਹੋ ਕੇ, ਮਾਯੂਸ ਹੋ ਕੇ ਪਿਛਲੇ ਕੁਝ ਦਹਾਕਿਆਂ ਤੋਂ ਹੌਲੀ-ਹੌਲੀ ਪਹਿਲਾਂ ਸੈਂਕੜੇ, ਫਿਰ ਹਜ਼ਾਰਾਂ, ਫਿਰ ਹੁਣ ਲੱਖਾਂ ਦੀ ਤਾਦਾਦ ਵਿੱਚ ਵਿਦੇਸ਼ਾਂ ਵਿੱਚ ਜਾਣ ਲੱਗੇ। ਔਰ ਇੰਨੇ ਖਤਰੇ ਮੋਲ ਲੈ ਕੇ ਉਹ ਉੱਥੇ ਅਮਰੀਕਾ ਕਿਉਂ ਜਾਣਾ ਚਾਹੁੰਦੇ ਸੀਗੇ? ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਨੂੰ, ਜਿਹੜੇ ਅੱਛੇ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੈ, ਇੱਥੇ ਕੋਈ ਨੌਕਰੀ ਉਹਨਾਂ ਨੂੰ ਦਿਸ ਨਹੀਂ ਰਹੀ ਸੀ। ਖੇਤੀ ਸਾਡੀ ਇੰਨੀ ਕਾਮਯਾਬ ਨਹੀਂ ਕਿਉਂਕਿ ਲੈਂਡ ਹੋਲਡਿੰਗਸ ਘਟ ਗਈਆਂ ਨੇ ਔਰ ਕੇਂਦਰ ਸਰਕਾਰ ਦਾ ਰਵੱਈਆ ਜਿਹੜਾ ਇੱਕ ਪੱਖਪਾਤੀ ਆ, ਉਹਦੇ ਕਰਕੇ ਕੋਈ ਬਹੁਤ ਲਾਹੇਵੰਦ ਕਿੱਤਾ ਨਹੀਂ ਰਿਹਾ ਖੇਤੀ। ਇੰਡਸਟਰੀ ਬਹੁਤੀ ਪੰਜਾਬ ਦੇ ਵਿੱਚ ਹੈ ਨਹੀਂ, ਬਾਰਡਰ ਸਟੇਟ ਆ। ਮਤਲਬ ਸਾਡੇ ਦੇਸ਼ ਦੇ ਲੋਕੀ ਇੱਥੋਂ ਦੇ ਸਿਸਟਮ ਨਾਲ ਖਫਾ ਨੇ, ਖੁਸ਼ ਨਹੀਂ ਗੇ। ਔਰ ਪੰਜਾਬ 'ਚ ਮੈਂ ਗੱਲ ਕਰਾਂ ਕਿ ਸਾਡੇ ਚੀਫ ਮਿਨਿਸਟਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਰੰਗਲਾ ਪੰਜਾਬ ਬਣਾਤਾ ਮੈਂ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ, ਰੰਗਲਾ ਨਹੀਂਗਾ, ਇਹ ਕੰਗਲਾ ਸਾਬਤ ਹੋਇਆ ਵਾ।
ਜੀ, ਬੰਦਾ ਕਮਾਉਣ ਗਿਆ ਸੀ ਆਪਣਾ ਜੀਆ ਜੰਤ ਵਾਸਤੇ, ਚੰਗਾ ਫਿਊਚਰ ਲੈ ਕੇ ਜਾਂਦਾ ਬੰਦਾ।
ਇੱਧਰ ਦੇਖੋ ਸਾਹਮਣੇ।
ਠੀਕ ਹੈ ਜੀ।
ਕੀ ਸਰਕਾਰ ਅਗਾੜੀ ਅਪੀਲ ਕਰੋਗੇ ਸਰ?
ਸਰਕਾਰ ਅਗਾੜੀ ਤੇ ਇਹੋ ਅਪੀਲ ਕਰਦੇ ਕਿ ਬੰਦਾ ਕੁਛ ਸੋਚੋ, ਚਲੋ ਜਿੱਦਾਂ ਵੀ ਹੈ ਨਾ ਵੀ ਲੀਗਲ ਤਰੀਕੇ ਨਾਲ ਹੁਣ ਪਹੁੰਚਾਇਆ ਜਾਵੇ, ਕਿਉਂਕਿ ਇੰਨਾ ਪੈਸਾ ਲੱਗ ਗਿਆ, 42 43 ਲੱਖ ਘਰ ਵੇਚ ਕੇ ਅਰਧ ਨੂੰ ਲਾਇਆ ਹੁੰਦਾ ਜੀ, ਪੈਲੀ ਬੰਨਾ ਵੇਚ ਕੇ ਸਾਰਾ ਕੁਝ ਜ਼ਿੰਦਗੀ ਦਾ ਆਪਣਾ ਲਾਤਾ ਜੋ ਕਮਾਇਆ ਜੀ। ਅਮਰੀਕਾ ਮਾੜਾ ਜੀ, ਚਲੋ ਠੀਕ ਹੈ ਜੀ, ਜਿਹੜੇ ਹੁਣ ਪਹੁੰਚ ਗਏ ਆ ਉਹਨਾਂ ਦਾ ਤਾਂ ਕੋਈ ਨਾ ਕੋਈ ਸੋਚਦੇ, ਉਹ ਨਵੇਂ ਤੇ ਰੋਕ ਲੱਗ ਜਾਂਦੀ, ਇੰਡੀਆ ਤੋਂ ਰੋਕ ਲੱਗ ਜਾਂਦੀ ਜੀ, ਕਿਤੇ ਨਾ ਕਿਤੇ ਕੁਝ ਹੁੰਦਾ। ਚਲੋ ਫੈਸਲਾ ਤਾਂ ਲੈਣਾ ਚਾਹੀਦਾ ਇਸ ਚੀਜ਼ ਵੱਲੋਂ, ਠੀਕ ਹੈ ਜੀ।
NRI ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਧਾਲੀਵਾਲ।
ਹਾਂਜੀ ਜੀ।
ਉਹਨਾਂ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਉਹਦੇ ਤੇ ਇਹੋ ਅਪੀਲ ਕਰਦੇ ਆ ਜੀ, ਇਹਨਾਂ ਦਾ ਬੱਚੇ ਦਾ ਸੋਚੋ ਥੋੜਾ ਬਹੁਤਾ, ਜਿੰਨੇ ਵੀ ਗਏ ਆ ਸਾਰਾ ਆਪਣਾ ਵੇਚ ਵੱਟ ਕੇ ਗਏ ਆ, ਵੀ ਘਰ ਬਾਰ ਬਣ ਜੂ ਅਗਲਿਆਂ ਦਾ, ਜ਼ਿੰਦਗੀ ਸੈੱਟ ਹੋ ਜੂਗੀ। ਹੁਣ ਤਾਂ ਜਿਹਦੇ ਇੱਥੇ ਆ ਗਏ ਆ ਤੇ ਸਾਰਾ ਕੁਝ ਵੇਚ ਵੱਟ ਕੇ ਤੇ ਧੱਕਿਆਂ ਧੋੜਿਆਂ ਜੋਗੇ ਰਹਿ ਜਾਣਾ ਜੀ। ਨਾ ਵਿਆਜੀ ਪੈਸੇ ਚੁੱਕੇ ਜੀ, ਨਾ ਵਿਆਜ ਤਰਨਾ ਕਿਸੇ ਕੋਲ, ਨਾ ਕੁਝ ਹੋਣਾ ਜੀ। ਰੋਜ਼ਗਾਰ ਇੱਥੇ ਹੁੰਦਾ ਤੇ ਫਿਰ ਜਾਂਦੇ ਹੀ ਕਿਉਂ ਜੀ? ਖਬਰ ਹੀ ਨਹੀਂ ਜੀ, ਆਹ ਖਬਰ ਹੀ ਨਹੀਂ ਜੀ। ਕਰਨ ਉਹਦਾ ਕੋਈ ਨਾ ਕੋਈ ਇਹਨਾਂ ਦਾ ਹੀਲਾ ਵਸੀਲਾ ਕਰਨ।
ਇੱਥੇ ਕਰ ਦੇਣ ਇੰਡੀਆ।
ਹਾਂਜੀ, ਚਲੋ ਇੰਡੀਆ ਕਰ ਦੇਣ ਜਾਂ ਕੁਝ ਵੀ ਕਰ ਦੇਣ, ਪਰ ਇਹਨਾਂ ਦਾ ਕੁਝ ਸੋਚਣਾ ਚਾਹੀਦਾ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।